ਨਜ਼ਾਰੇ ਤੱਕਦਾ ਹਾਂ ਤੇ ਨੱਚਦਾ ਹਾਂ, ਲੱਗੀ ਮੌਜ ਸਵਰਗ ਨਜ਼ਾਰੇ ਦੀ। ਆ ਜਿਹੜਾ ਇਕੱਠ ਹੋਇਆ ਸਾਧ ਸੰਗਤ, ਇਹੀ ਸਵਰਗ ਹੈ, ਕੋਈ ਹੋਰ ਸਵਰਗ ਨਹੀਂ ਦੁਨੀਆ ਤੇ। ਸਵਰਗ ਇਹੀ ਹੈ ਜਿਹੜਾ ਸਾਧ ਸੰਗਤ ਵਿੱਚ ਆ ਕੇ ਬੈਠਣਾ। ਮੈਂ ਹੋਰ ਕਿਸੇ ਤੋਂ ਕੀ ਲੈਣਾ, ਸਾਡੀ ਜ਼ਿੰਦਗੀ ਕਿਲੇ ਵਾਲੇ, ਜਿਹਦਾ ਆਪ ਹਜ਼ੂਰ ਕਿਲੇ ਵਾਲਾ ਬਣ ਜਾਵੇ, ਉਹਨੂੰ ਲੋੜ ਨੀ ਕਿਸੇ ਸਹਾਰੇ। ਜਿਹਦਾ ਆਪ ਹਜ਼ੂਰ ਕਿਲੇ ਵਾਲਾ ਬਣ ਜਾਵੇ, ਉਹਨੂੰ ਲੋੜ ਨਹੀਂ ਕਿਸੇ ਸਹਾਰੇ ਦੀ। ਸਾਨੂੰ ਤੇਰਾ ਮਿਲਣਾ, ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਤੇਰਾ ਤਰਸ ਹੋਇਆ ਫਿਰ ਦਰਸ ਹੋਇਆ, ਤੇਰਾ ਤਰਸ ਹੋਇਆ ਫਿਰ ਦਰਸ ਹੋਇਆ, ਹੁਣ ਹਰ ਪਾਸੇ ਦਿਸਣਾ ਏ। ਸਾਨੂੰ ਤੇਰਾ ਮਿਲਣਾ, ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਤੇਰਾ ਤਰਸ ਹੋਇਆ ਫੇਰ ਦਰਸ ਹੋਇਆ। ਮਾਲਕਾਂ ਨੇ ਆਪ ਤਰਸ ਕੀਤਾ, ਆਪਣਾ ਦਰਸ ਦਿੱਤਾ, ਕਿਉਂਕਿ ਸਾਡੇ 'ਚ ਉਹ ਤਾਕਤ ਨਹੀਂ, ਉਹ ਪਾਵਰ ਨਹੀਂ ਕਿ ਅਸੀਂ ਆਪ ਜਾ ਕੇ ਇੱਕ ਅਕਾਲ ਪੁਰਖ ਦੇ ਚਰਨੀ ਲੱਗ ਸਕੀਏ। ਇਹ ਉਹਨਾਂ ਦਾ ਤਰਸ, ਉਹਨਾਂ ਦੀ ਬਖਸ਼ਿਸ਼, ਉਹਨਾਂ ਦੀ ਰਹਿਮਤ ਸਾਡੇ ਵਰਗੇ ਕੋਝੀਆਂ ਕੁਚੱਜਿਆਂ ਨੂੰ, ਨਿਮਾਣਿਆਂ ਨੂੰ ਆਪਣੇ ਚਰਨਾਂ ਨਾਲ ਲਾਇਆ ਹੋਇਆ। ਤੇਰਾ ਤਰਸ ਹੋਇਆ ਫਿਰ ਤਰਸ ਹੋਇਆ, ਤੇਰਾ ਤਰਸ ਹੋਇਆ, ਫਿਰ ਤਰਸ ਹੋਇਆ। ਹੁਣ ਹਰ ਪਾਸੇ ਦਿਸਣਾ ਏ ਸਾਨੂੰ ਤੇਰਾ ਮਿਲਣਾ, ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਰੂਹਾਂ ਵਾਲਾ ਮੇਲ ਸਾਡਾ ਓਲਾ ਇਸ ਤਨ ਦਾ, ਗਰੀਬ ਨਵਾਜੀਆਂ ਨਾਲ ਰੂਹਾਂ ਵਾਲਾ ਮੇਲ ਕੀ ਹੋਇਆ ਜੇ ਅਜੇ ਤਨ ਦਾ ਓਲਾ ਏ ਸਾਧ ਸੰਗਤ, ਇਹ ਓਲਾ ਬਹੁਤਾ ਚਿਰ ਨਹੀਂ ਰਹਿਣਾ। ਸਾਹਿਬਾਂ ਨੇ ਆਉਣਾ ਹੀ ਆਉਣਾ ਹੈ, ਆਉਣਾ ਹੀ ਆਉਣਾ ਹੈ। ਇਹ ਵਿਸ਼ਵਾਸ ਆਪਣੇ ਮਨ 'ਚ ਬਣਾ ਕੇ ਰੱਖੋ, ਕਦੀ ਇਹ ਵਿਸ਼ਵਾਸ ਟੁੱਟਣਾ ਨਹੀਂ ਚਾਹੀਦਾ ਸਾਧ ਸੰਗਤ ਜੀ, ਕਦੀ ਭਰੋਸਾ ਨਹੀਂ ਟੁੱਟਣਾ ਚਾਹੀਦਾ, ਕਿਉਂਕਿ ਸਾਡਾ ਮੇਲ ਰੂਹਾਂ ਵਾਲਾ ਹੈ। ਅਜੇ ਵੀ ਸਾਹਿਬ ਦਰਸ਼ਨ ਦਿੰਦੇ ਨੇ ਸੰਗਤ ਨੂੰ, ਬੜੇ ਪ੍ਰਮਾਣ ਨੇ, ਬੜੇ ਪ੍ਰਮਾਣ ਜਿਹੜੇ ਦੱਸ ਨਹੀਂ ਸਕਦੇ, ਇੰਨੇ ਕੁ ਪ੍ਰਮਾਣ ਕਿ ਪੂਰਾ ਦਿਨ ਲੰਘ ਜਾਏਗਾ। ਸਾਧ ਸੰਗਤ ਸੰਗਤਾਂ ਨੂੰ ਦਰਸ਼ਨ ਦਿੰਦੇ ਨੇ। ਪਾਕਿਸਤਾਨ ਵਾਲੀ ਵੀਡੀਓ ਸਾਡੇ ਤਰਾਨਾ ਸਾਹਿਬ ਨੇ ਜੋ ਉੱਥੋਂ ਰਿਕਾਰਡ ਕਰਾ ਕੇ ਭੇਜੀ, ਉਸ ਵੀਡੀਓ ਵਿੱਚ ਵੀ ਉਹ ਕਹਿ ਰਹੇ ਨੇ ਕਿ ਮਹਾਰਾਜ ਜੀਆਂ ਨਾਲ ਗੁਫ਼ਤਗੂ ਹੁੰਦੀ ਹੈ। ਅਜੇ ਵੀ ਮਹਾਰਾਜ ਜਦੋਂ ਉਹਨਾਂ ਕੋਲੋਂ ਕੋਈ ਗਲਤ ਕੰਮ ਹੁੰਦਾ ਤੇ ਸਾਹਿਬ ਉਹਨਾਂ ਨੂੰ ਦਰਸ਼ਨ ਦੇ ਕੇ ਕਹਿੰਦੇ ਨੇ, ਬੇਟਾ ਇਦਾਂ ਨਹੀਂ, ਇਦਾਂ ਕਰੋ। ਆਪ ਹਜ਼ੂਰ ਗਰੀਬ ਨਵਾਜ਼ ਅਜੇ ਵੀ ਦਰਸ਼ਨ ਦਿੰਦੇ ਨੇ ਸਾਹਿਬ ਉਹਨਾਂ ਨੂੰ। ਰੂਹਾਂ ਵਾਲਾ ਮੇਲ ਸਾਡਾ ਓਲਾ ਇਸ ਤਨ ਦਾ, ਰੂਹਾਂ ਵਾਲਾ ਮੇਲ
ਸਾਡਾ ਓਲਾ ਇਸ ਤਨ ਦਾ।
ਦੁਨੀਆ ਤੇ ਰਵੇ ਮੀਤ ਤੂੰ ਸਾਡੇ ਮਨ ਦਾ, ਦੁਨੀਆ ਤੇ ਰਵੇ ਮੀਤ ਤੂੰ ਸਾਡੇ ਮਨ। ਤੂੰ ਹੱਸਦਾ ਰਵੇਂ ਸੰਗਤਾਂ ਦੇ ਵਿੱਚ ਵਸਦਾ ਰਵੇਂ, ਤੂੰ ਹੱਸਦਾ ਰਵੇਂ ਸੰਗਤਾਂ ਦੇ ਵਿੱਚ ਵਸਦਾ ਰਵੇਂ। ਸਾਡੀ ਇੰਨੀ ਤ੍ਰਿਸ਼ਨਾ ਏ ਸਾਨੂੰ ਤੇਰਾ ਮਿਲਣਾ, ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ।
ਤੂੰ ਹੀ ਸਾਡਾ ਮਾਣ ਦਾਤਾ, ਤੂੰ ਹੀ ਸਾਡਾ ਤਾਣ ਹੈ, ਤੂੰ ਹੀ ਸਾਡਾ ਮਾਣ ਦਾਤਾ,
ਤੂੰ ਹੀ ਸਾਡਾ ਮਾਣ,
ਤੂੰ ਹੀ ਪਾਤਸ਼ਾਹ ਏ ਤੇ ਤੂੰ ਹੀ ਰਹਿਮਾਨ ਏ। ਤੂੰ ਹੀ ਪਾਤਸ਼ਾਹ ਏ ਤੇ ਤੂੰ ਹੀ ਤੂੰ ਹੀ ਸਾਡਾ ਮਾਣ ਦਾਤਾ, ਤੂੰ ਹੀ ਸਾਡਾ ਤਾਣ ਏ, ਤੂੰ ਹੀ ਪਾਤਸ਼ਾਹ ਏ, ਤੂੰ ਹੀ ਰਹਿਮਾਨ ਏ। ਘੁੰਮਣਾ ਵਾਲੇ ਮਹਾਂਪੁਰਸ਼ਾਂ ਦਾ ਇੱਕ ਬਚਨ ਯਾਦ ਆ ਗਿਆ। ਬੈਠੇ ਬਚਨ ਕਰ ਰਹੇ ਨੇ, ਕਹਿੰਦੇ ਨੇ ਅੰਮ੍ਰਿਤਸਰ ਸਤਿਗੁਰੂ ਰਾਮਦਾਸ ਦਾ ਸਰੋਵਰ, ਅੰਮ੍ਰਿਤਸਰ ਸਤਿਗੁਰੂ ਰਾਮਦਾਸ ਦਾ ਸਰੋਵਰ ਤੇ ਨੌਸ਼ਹਿਰਾ ਸਾਹਿਬ ਕਿਲੇ ਵਾਲਿਆਂ ਦਾ ਸਰੋਵਰ ਦੋਨੋਂ ਇੱਕ ਨੇ, ਦੋਨੋਂ ਇੱਕ ਨੇ। ਅੰਮ੍ਰਿਤਸਰ ਸਤਿਗੁਰੂ ਰਾਮਦਾਸ ਦਾ ਸਰੋਵਰ ਤੇ ਨੌਸ਼ਹਿਰਾ ਸਾਹਿਬ ਕਿਲੇ ਵਾਲਿਆਂ ਦਾ ਸਰੋਵਰ ਦੋਨੋਂ ਇੱਕ ਨੇ। ਤੇ ਫਿਰ ਕਿਉਂ ਨਾ ਕਹੀਏ ਅਸੀਂ ਸ੍ਰਿਸ਼ਟੀ ਦੇ ਮਾਲਕ ਸਾਡੇ ਪਾਤਸ਼ਾਹ ਨੇ। ਤੂੰ ਹੀ ਸਾਡਾ ਮਾਣ ਦਾਤਾ, ਤੂੰ ਹੀ ਸਾਡਾ ਤਾਣ ਏ, ਤੂੰ ਹੀ ਸਾਡਾ ਮਾਣ ਦਾਤਾ, ਤੂੰ ਹੀ ਸਾਡਾ ਤਾਣ, ਤੂੰ ਹੀ ਰਾਮ ਸ਼ਾਮ। ਅਹਿਸਾਸ ਰਵੇ, ਹਰ ਸਵਾਸ ਰਵੇ,
ਅਹਿਸਾਸ ਰਵੇ, ਹਰ ਸਵਾਸ ਰਵੇ,
ਵਾਹ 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 ਵਾਹ, ਅਹਿਸਾਸ ਰਵੇ, ਹਰ ਸਵਾਸ ਰਵੇ, ਅਸਾਂ ਤੇਰੇ ਨਾਲ ਵਸਣਾ ਹੈ। ਅਸੀਂ ਮਹਾਰਾਜ ਤੇਰੇ ਨਾਲ ਹੀ ਵਸਣਾ ਸੱਚੇ ਪਾਤਸ਼ਾਹ। ਅਹਿਸਾਸ ਰਵੇ, ਹਰ ਸਵਾਸ ਰਵੇ, ਅਹਿਸਾਸ ਰਵੇ, ਹਰ ਸਵਾਸ ਰਵੇ, ਅਸਾਂ ਤੇਰੇ ਨਾਲ ਵਸਣਾ ਏ। ਸਾਨੂੰ ਤੇਰਾ ਮਿਲਣਾ, ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਤੇਰਾ ਤਰਸ ਹੋਇਆ, ਫਿਰ ਤਰਸ ਹੋਇਆ, ਤੇਰਾ ਤਰਸ ਹੋਇਆ, ਫਿਰ ਤਰਸ ਹੋਇਆ, ਹੁਣ ਹਰ ਪਾਸੇ ਦਿਸਣਾ ਏ। ਸਾਨੂੰ ਤੇਰਾ ਮਿਲਣਾ, ਸਾਨੂੰ ਤੇਰਾ ਮਿਲਣਾ ਕਿਲੇ ਵਾਲਿਆ ਇੱਕ ਅਜਬ ਕਰਿਸ਼ਮਾ ਏ। ਸਾਨੂੰ ਤੇਰਾ ਮਿਲ।